ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਤਿਗੁਰ ਕਲਾਥ ਤੇ ਤਿਉਹਾਰ ਸ਼ੁਰੂ ਹੋ ਚੁੱਕੇ ਨੇ, ਤੁਹਾਨੂੰ ਪਤਾ ਹੀ ਹੈ। ਤੇ ਅਸੀਂ ਸੇਲ ਮੇਲਾ ਲਾਉਂਦੇ ਹੁੰਦੇ ਹਾਂ ਬਹੁਤ ਸਸਤੇ ਰੇਟਾਂ ਤੇ, ਬਾਜ਼ਾਰ ਨਾਲੋਂ ਬਹੁਤ ਸਸਤੇ ਰੇਟਾਂ ਤੇ ਲਾਉਂਦੇ ਹਾਂ। ਦੇਖਣ ਦਾ ਕੋਈ ਮੁੱਲ ਨਹੀਂ ਹੁੰਦਾ। ਇੱਕ ਵਾਰ ਜ਼ਰੂਰ ਦੇਖਣ ਆਇਆ ਕਰੋ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਗਾਹਾਂ ਦੀ ਗਾਹਾਂ, ਕਿਉਂਕਿ ਹਰ ਇੱਕ ਭੈਣ ਭਰਾ ਦਾ ਫਾਇਦਾ ਹੋਵੇ। ਜਿਵੇਂ ਆਹ ਕੋਟਾ ਸੂਟ ਹੈ ਜੀ, ਆਹ ਦੇਖੋ, ਇਹ ਕੋਟਾ ਸੂਟ ਹੈ। ਇਹ ਆਲ ਓਵਰ ਸੂਟ ਹੋਊਗਾ ਜੀ ਪੰਜ ਮੀਟਰ ਦਾ। ਇਹ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੋਊਗਾ ਜੀ। ਆਹ ਦੇਖੋ, ਆਹ ਦੁਪੱਟਾ ਹੋਊਗਾ ਆਪਣੀ। ਆਹ ਦੇਖੋ ਜੀ, ਇਹ ਐ ਦੁਪੱਟਾ ਹੋਊਗਾ ਜੀ ਪੂਰਾ। ਇਹ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੋਊਗਾ। ਇਹਦੇ ਵਿੱਚ ਆਹ ਦੇਖੋ, ਐਦਾਂ ਐ ਰੰਗ ਹੋਣਗੇ ਚਾਰ ਚਾਰ। ਡਿਜ਼ਾਈਨ ਇੱਕ ਤੋਂ ਇੱਕ ਲੈ ਸਕਦੇ ਹੋ ਜੀ। ਐਦਾਂ ਬਣੇ ਹੋਣਗੇ ਸਾਰੇ ਡਿਜ਼ਾਈਨ। ਇੱਕ ਆਹ ਦੇਖੋ ਕੱਪੜਾ ਜੀ, ਆਹ ਦੇਖੋ, ਇਹ ਸਾਰੀ ਆਲ ਓਵਰ ਕੱਪੜਾ ਮੈਚਿੰਗ ਹੋਊਗਾ ਜੀ ਤੇ ਐਦਾਂ ਸਾਰੇ ਡਿਜ਼ਾਈਨ ਬਣੇ ਹੋਣਗੇ। ਆਹ ਦੇਖੋ, ਕਮੀਜ਼ ਆਹ ਆਪਣਾ ਗਲਾ ਹੈ, ਇਹ ਨੀਚੇ ਬਾਰਡਰ ਹੈ ਤੇ ਇਹ ਇਹਦਾ ਦੁਪੱਟਾ ਆ ਗਿਆ ਜੀ। ਇਹਦਾ ਰੇਟ ਹੈ ਜੀ ਤਿੰਨ ਸੌ ਅੱਸੀ ਰੁਪਏ ਦਾ ਜੀ। ਇਹਦੇ ਜੀ ਆਹ ਚਾਰ ਰੰਗ, ਚਾਰ ਪੰਜ ਛੇ ਰੰਗ ਪਏ ਨੇ ਜੀ। ਆਹ ਦੇਖੋ, ਐਦਾਂ ਰੰਗ ਹੋਣਗੇ ਇਹਦੇ। ਆਹ ਦੇਖੋ ਜੀ, ਦੇਖੋ ਸ਼ਰਟ, ਸਲਵਾਰ, ਦੁਪੱਟਾ ਨਾਲ ਸਾਰਾ ਕੁਛ ਜੀ, ਸਾਢੇ ਤਿੰਨ ਸੌ ਰੁਪਏ ਚ। ਜਿਵੇਂ ਇਹ ਛੇ ਸੱਤ ਸੌ ਵਾਲਾ ਸੂਟ ਹੈ, ਇਹਦਾ ਰੇਟ ਵੀ ਸੁਣੋਗੇ ਤੁਸੀਂ ਹੈ ਵੀ ਇੰਨਾ ਸਸਤਾ ਡਿਜ਼ਾਈਨਰ ਸੂਟ ਆ। ਆਹ ਦੇਖੋ, ਸਾਢੇ ਤਿੰਨ ਸੌ ਰੁਪਏ ਚ ਤੇ ਦੁਪੱਟਾ ਤੇ ਸਲਵਾਰ ਨਾਲ ਦੁਪੱਟਾ ਹੋਊਗਾ ਜੀ ਸ਼ੇਡਡ। ਨਾਲ ਐ ਪੂਰਾ ਵਧੀਆ ਦੁਪੱਟਾ ਹੋਊਗਾ ਜੀ ਢਾਈ ਢਾਈ ਮੀਟਰ ਦੇ ਤੇ ਇਹਦੇ ਐਦਾਂ ਰੰਗ ਹੋਣਗੇ ਚਾਰੇ। ਆਹ ਦੇਖੋ ਜੀ, ਚੱਲ ਫਿਰ ਆਹ ਬਰੀਆਂ ਆ ਗਈਆਂ ਜੀ ਵਿਆਹ ਸ਼ਾਦੀ ਵਾਲੀਆਂ।
ਆ ਦੇਖੋ, ਜਿਵੇਂ ਇਹ ਦੋ ਦੋ ਹਜ਼ਾਰ ਦੇ ਸੂਟ ਨੇ ਜੀ ਬਰੀਆਂ ਦੇ, ਆਪਣੇ ਕੋਲੇ ਬਹੁਤ ਸਸਤੇ ਰੇਟਾਂ ਦੇ ਹੋਊਗਾ। ਸਾਢੇ ਅੱਠ ਸੌ ਰੁਪਏ ਦਾ ਸੂਟ ਆ, ਬਰੀ ਦਾ ਸੂਟ ਸਾਢੇ ਅੱਠ ਸੌ ਦਾ, ਸਤਾਰਾਂ ਸੌ ਰੁਪਏ ਦਾ ਜੋੜਾ ਜੀ, ਸਤਾਰਾਂ ਸੌ ਰੁਪਏ ਦਾ ਜੋੜਾ। ਤੇ ਆਹ ਦੁਪੱਟਾ ਦੇਖੋ ਜੀ, ਬਰੀਆਂ ਸ਼ੁਰੂ ਕਰਤੀਆਂ ਆਪਾਂ ਨੇ, ਵਿਆਹ ਸ਼ਾਦੀ ਹੋ ਚੱਲ ਰਹੀਆਂ ਨੇ ਹੁਣ। ਦੇਖੋ ਜੀ, ਸਤਾਰਾਂ ਸੌ ਰੁਪਏ ਦਾ ਜੋੜਾ ਜੀ, ਸਾਢੇ ਅੱਠ ਸੌ ਰੁਪਏ ਦਾ ਸੂਟ ਆ। ਆਹ ਦੇਖੋ ਇੱਧਰ, ਆਹ ਸਾਰੇ ਡਿਜ਼ਾਈਨ ਦੇਖ ਦੇਖ ਲਓ ਜੀ, ਹੁਣ ਵਾਧੂ ਨੇ, ਬਹੁਤ ਵਧੀਆ। ਦੁਪੱਟੇ ਜੀ ਸੌ ਰੁਪਏ ਦੇ ਤਿੰਨ। ਆਹ ਦੁਪੱਟਾ ਹੋਊਗਾ ਜੀ ਸੌ ਰੁਪਏ ਦੇ ਵਿੱਚ ਤੁਹਾਨੂੰ ਤਿੰਨ ਦੁਪੱਟੇ ਮਿਲਣਗੇ, ਇੱਕ, ਦੋ ਤੇ ਤਿੰਨ, ਤਿੰਨੇ ਦੁਪੱਟੇ ਸੌ ਰੁਪਏ ਚ। Satguru cloth Sunam ਤੋਂ ਸੇਲ ਹੈ ਜੀ ਇਹ, ਬਰਮਸਿਰਾ ਮੰਦਿਰ, ਮਾਲ ਗੋਦਾਮ ਰੋਡ।